ਲੋ ਜੀ, ਮੌਕੇ ਤੇ ਫ਼ਰੀਦਕੋਟ ਸ਼ਹਿਰ ਦੇ ਵਿੱਚ ਖੜੇ ਆ। ਤੁਸੀਂ ਦੇਖ ਸਕਦੇ ਹੋ, ਇਹ ਕੱਲ ਵਾਲਾ ਉਹੀ ਡਰੇਨ ਹੈ ਜਿੱਥੇ ਕੱਲ ਸਵੇਰੇ ਸਵੇਰੇ ਬੱਸ ਡਿੱਗੀ ਤੇ ਜਿਹਦੇ ਨਾਲ ਦੱਸਿਆ ਜਾ ਰਿਹਾ ਵੀ ਉਹ ਚਾਰ ਤੋਂ ਪੰਜ ਬੰਦਿਆਂ ਦੀ ਮ੍ਰਿਤੂ ਹੋ ਗਈ। ਤੇ ਬੱਸ ਵਾਲੇ ਦੀ ਸਪੀਡ ਨੂੰ ਦੱਸਿਆ ਜਾ ਰਿਹਾ ਵੀ ਇੱਕ ਸੌ ਤੀਹ ਤੋਂ ਪਲੱਸ ਬੱਸ ਦੀ ਸਪੀਡ ਸੀ, ਜਿਹਦੀ ਲਾਪਰਵਾਹੀ ਦੇ ਕਾਰਨ ਸੱਤ ਤੋਂ ਅੱਠ ਘਰ ਉੱਜੜ ਗਏ। ਤੇ ਤੁਹਾਨੂੰ ਸਿੱਧਾ ਦੱਸਿਆ ਜਾਂਦਾ ਤੇ ਰਾਤੋਂ ਰਾਤ ਤੁਸੀਂ ਦੇਖ ਸਕਦੇ ਹੋ, ਰਾਤੋਂ ਰਾਤ ਗਰਿੱਲਾਂ ਵੀ ਲਾਤੀਆਂ। ਬਾਕੀ ਆਟੋ ਵਾਲੇ ਬਾਈ ਆਪਣੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਗੱਲ ਹੋਈ ਸੀ ਉਰੇ ਕੱਲ?
ਗੱਲਬਾਤ ਬਾਈ ਕੀ ਹੋਣੀ ਹੈ, ਇੱਥੇ ਇੱਕ ਟਰੱਕ ਲੰਘਿਆ ਜਾਂਦਾ ਸੀਗਾ।
ਹਾਂਜੀ ਹਾਂਜੀ, ਕਿਹੜੀ ਸਾਈਡ ਤੋਂ ਆ ਰਿਹਾ ਸੀ?
ਇਹ ਇੱਧਰ ਇੱਧਰ ਨੂੰ ਜਾ ਰਿਹਾ ਸੀਗਾ।
ਮਤਲਬ ਫ਼ਰੀਦਕੋਟ ਤੋਂ ਆ ਰਿਹਾ ਸੀ, ਕੋਟਕਪੂਰੇ ਨੂੰ ਜਾ ਰਿਹਾ ਸੀ ਤੇ ਉਹ ਬੱਸ ਕੋਟਕਪੂਰੇ ਤੋਂ ਆ ਕੇ ਫ਼ਰੀਦਕੋਟ ਨੂੰ ਜਾ ਰਹੀ ਸੀ।
ਹਾਂ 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 ਬੱਸ ਇੱਧਰੋਂ, ਹਾਂ, ਇੱਧਰ ਨੂੰ ਆ ਰਹੀ ਸੀਗੀ, ਹਾਂ।
ਹਾਂਜੀ ਹਾਂਜੀ।
ਤੇ ਬੱਸ ਦੀ ਬਾਅਦ ਜ਼ਿਆਦਾ ਹੀ ਬਾਹਲੀ ਜ਼ਿਆਦਾ ਸਪੀਡ ਸੀਗੀ ਬਾਈ।
ਅੱਛਾ, ਸਪੀਡ ਬੜੀ ਜ਼ਿਆਦਾ ਸੀ ਜੀ।
ਹੂੰ ਇੱਕ ਸੌ ਜਾਣੀ ਕਿ ਤੀਹ ਦੀ ਸਪੀਡ ਹੋਊਗੀ ਘੱਟੋ ਘੱਟ।
ਹੈ, ਇੱਕ ਸੌ ਤੀਹ ਦੀ ਸਪੀਡ ਦੱਸੀ ਜਾ ਰਹੀ ਹੈ ਵੀ ਲਾਪਰਵਾਹੀ ਸੀ ਵੀ ਜਿਹੜੇ ਵਿੱਚ ਕੋਈ ਵੀ ਬੱਚਾ।
ਹਾਂ ਹਾਂ, ਬਾਹਲੀ। ਐ ਵੀ ਕਈ ਕਈ ਬੰਦੇ ਐ ਵੀ ਕਹਿ ਰਹੇ ਵੀ ਉਹ ਬੰਦਾ ਨਾ ਵੀ ਆਪਦਾ ਵਾਲ ਵਾਹ ਰਿਹਾ ਸੀਗਾ।
ਅੱਛਾ, ਚਲਦੀ ਚਲਦੀ ਬੱਸ 'ਚ ਵੀ ਉਹਦੀ ਲਾਪਰਵਾਹੀ ਦੇ ਕਾਰਨ ਐਡਾ ਵੱਡਾ ਕਾਂਡ ਹੋਇਆ।
ਚੱਲਦੀ ਬੱਸ, ਹਾਂ, ਵਾਲ ਵਾਹ ਰਿਹਾ ਸੀ। ਹਾਂ, ਇੱਕ ਬੱਚੇ ਦਾ ਤਾਂ ਲੱਭਿਆ ਹੀ ਨਹੀਂ ਹਜੇ, ਇੱਕ ਬੱਚਾ ਹੀ ਲੱਭਿਆ ਉੱਥੋਂ।
ਲੋ ਜੀ, ਬਾਈਆਂ ਦਾ ਦੱਸਣਾ ਵੀ ਇੱਕ ਬੱਚਾ ਹਲੇ ਤੱਕ, ਤੁਸੀਂ ਦੇਖ ਸਕਦੇ ਹੋ ਸਾਹਮਣੇ ਬੱਸ ਨੂੰ ਰਾਤੋਂ ਰਾਤ ਕੱਢ ਲਿਆ ਸੀ ਦਿਨ ਦੇ ਵਿੱਚ। ਤੇ ਤੁਸੀਂ ਬੱਸ ਦੇ ਹਾਲਾਤ ਹੈ, ਪੁਖਤਾ ਹਾਲਾਤ ਵੀ ਆਪਾਂ ਦਿਖਾਵਾਂਗੇ। ਤੇ ਬਾਕੀ ਬਾਈ ਦੱਸ ਰਹੇ ਨੇ, ਤੁਸੀਂ ਦੇਖ ਸਕਦੇ ਹੋ ਇੱਕ ਬੱਚੇ ਦਾ ਹਾਲੇ ਤੱਕ ਉਰੇ ਕੁਝ ਵੀ ਨਹੀਂ ਪਤਾ ਲੱਗਿਆ। ਤੇ ਪੰਜ ਮ੍ਰਿਤੂ ਕਿੰਨੇ ਕੁ ਬੰਦੇ ਦੱਸੇ ਜਾ ਰਹੇ ਵੀ ਕਿੰਨੇ ਕੁ ਜਣੇ ਦੀ ਡੈਥ ਹੋ ਗਈ?
ਬਈ ਕਹਿੰਦੇ ਤਾਂ ਅੱਠ ਸੱਤ ਆ, ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਹੋਈਆਂ।
ਬਹੁਤ ਜ਼ਿਆਦਾ ਵੀ ਬੱਸ ਫੁੱਲ ਸੀ ਜੇ ਦੱਸਿਆ ਜਾਵੇ।
ਹਾਂ, ਫੁੱਲ ਬੱਸ, ਹਾਂ। ਸਵੇਰ ਸੱਤ ਵਜੇ ਵਾਲਾ ਟਾਈਮ ਆ, ਸਮਝ ਲਓ ਵੀ ਡਿਊਟੀ ਵਾਲੇ ਸਾਰੇ ਡਿਊਟੀ ਵਾਲੇ, ਹਾਂ ਹਾਂ।
ਤੇ ਬਾਈ ਡਿਊਟੀ ਵਾਲੇ ਆਣਾ ਜਾਣਾ, ਫ਼ਰੀਦਕੋਟ ਸ਼ਹਿਰ ਹੈ, ਤੁਹਾਨੂੰ ਪਤਾ ਹੈ। ਤੇ ਉਸ ਤੋਂ
ਅਸੀਂ ਦਿੱਲੀ ਇੰਟਰਨੈਸ਼ਨਲ ਸਕੂਲ ਦੇ ਬੱਚੇ ਛੱਡਦੇ ਨਾ, ਸਾਨੂੰ ਕੱਲ ਬੱਚੇ ਵੀ ਨਹੀਂ ਛੱਡੇ ਗਏ ਸਾਡੇ ਤੋਂ, ਪੁਲਿਸ ਨੇ ਕਹਾ ਲੰਘਣ ਹੀ ਨਹੀਂ ਦਿੱਤਾ।
ਹਾਂਜੀ, ਕਿਉਂਕਿ ਰਾਸਤਾ ਵੀ ਬੰਦ ਕੀਤਾ ਹੋਇਆ ਸੀ ਕੱਲ ਹੈ।
ਹਾਂ, ਸਾਰਾ ਕੁਝ ਬੰਦ ਸੀਗਾ।
ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਫਿਰੋਜ਼ ਫ਼ਰੀਦਕੋਟ ਸ਼ਹਿਰ ਦੇ ਵਿੱਚੋਂ ਤੇ ਤੁਹਾਨੂੰ ਬੱਸ ਦੀ ਵੀ ਅੱਜ ਪੁਖਤਾ ਹਾਲਾਤ ਦਿਖਾਵਾਂਗੇ, ਤੁਹਾਨੂੰ ਉਸ ਸਾਈਡ ਲੈ ਕੇ ਚੱਲਦੇ ਹਾਂ। ਤੁਹਾਨੂੰ ਬੱਸ ਦੇਖ ਸਕਦੇ ਹੋ, ਬੱਸ ਦੀ ਡਰਾਈਵਰ ਵੀਰਾਂ ਬਾਰੇ ਦੱਸਿਆ ਜਾ ਰਿਹਾ ਵੀ ਬੱਸ ਦੀ ਕਹਿੰਦੇ ਇੱਕ ਸੌ ਤੀਹ ਤੋਂ ਵੱਧ ਸਪੀਡ ਸੀ। ਓਕੇ, ਇੱਕ ਸੌ ਵੱਧ ਤੋਂ ਵੱਧ ਸਪੀਡ ਦੱਸੀ ਜਾ ਰਹੀ ਹੈ। ਤੁਹਾਨੂੰ ਬੱਸ ਦੇ ਹਾਲਾਤ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਬੱਸ ਦਾ ਕੀ ਹਾਲਾਤ ਹੈ। ਤੁਸੀਂ ਵੀਡੀਓ ਦੇ ਵਿੱਚ ਕੱਲ ਵਾਲੀ ਵੀਡੀਓ 'ਚ ਦੇਖਿਆ ਹੋਣਾ ਵੀ ਬੱਸ ਕਿਸ ਤਰ੍ਹਾਂ ਕਿਸ ਤਰ੍ਹਾਂ ਡਿੱਗੀ ਪਈ ਸੀ। ਤੇ ਲੋਕਾਂ ਦੀ ਦੇਖੋ, ਬੂਟਾਂ ਦੀ ਗੱਲ ਕਰੀਏ, ਬੂਟ ਹੋ ਗਏ, ਲੋਕਾਂ ਦੇ ਸਮਾਨ ਹਲੇ ਫਿਲਹਾਲ ਇਹ ਬੱਸ ਦੇ ਵਿੱਚ ਹੀ ਪਏ ਨੇ। ਤੇ ਬੱਸ ਦੇ ਹਾਲਾਤ ਦਿਖਾ ਰਹੇ ਆ ਵੀ ਕਿਸ ਤਰੀਕੇ ਨਾਲ ਆ ਦੇਖੋ, ਨਾਲ ਗ੍ਰਿਲ ਹੈ ਜਿਹੜੀ, ਗ੍ਰਿਲ ਵੀ ਪੱਟੀ ਗਈ ਸੀ ਤੇ ਗ੍ਰਿਲ ਨੂੰ ਕੱਲ ਕ੍ਰੇਨ ਦੁਆਰਾ ਇਹਨਾਂ ਨੂੰ ਕੱਢ ਲਿੱਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਬੱਸ ਇੱਥੋਂ ਹੱਦੋਂ ਵੱਧ ਡੁੱਬੀ ਹੋਈ ਸੀ। ਇਹ ਸਾਡਾ ਇਸ ਸਾਈਡ ਬੱਸ ਦੇ ਪੁਖਤਾ ਹਾਲਾਤ ਦਿਖਾ ਰਿਹਾ ਫ਼ਰੀਦਕੋਟ ਸ਼ਹਿਰ ਦੇ ਵਿੱਚੋਂ। ਤੇ ਦੱਸਿਆ ਜਾ ਰਿਹਾ ਵੀ ਸੱਤ ਤੋਂ ਅੱਠ ਬੰਦਿਆਂ ਦੀ ਡੈਥ ਹੋ ਗਈ ਤੇ ਵੱਧ ਹੀ ਦੱਸੇ ਜਾ ਰਿਹਾ। ਬੱਸ ਦੀ ਗੱਲ ਕਰੀਏ ਤਾਂ ਕਹਿੰਦੇ ਬੱਸ ਸਾਰੀ ਹੀ ਡੁੱਬੀ ਹੋਈ ਸੀ, ਬਾਅਦ ਚ ਕ੍ਰੇਨ ਨਾਲ ਕੱਢੀ ਗਈ ਹੈ। ਤੇ ਕੱਢਣ ਤੋਂ ਬਾਅਦ ਤੁਹਾਨੂੰ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜਿਹੜੀ ਲਾਈਵ ਕਵਰੇਜ ਹੈ ਫ਼ਰੀਦਕੋਟ ਸ਼ਹਿਰ ਤੋਂ ਤੁਹਾਨੂੰ ਦਿਖਾ ਰਹੇ ਹਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਨਿਊ ਅਪਡੇਟ ਤੁਹਾਨੂੰ ਜਦੋਂ ਵੀ ਕੋਈ ਆਊਗੀ ਤਾਂ ਤੁਹਾਨੂੰ ਜਲਦੀ ਹੀ ਦੇਵਾਂਗੇ।